ਔਰ ਸੀਐਮ ਭਗਵੰਤ ਮਾਨ ਇੱਥੇ ਪਹੁੰਚ ਚੁੱਕੇ ਨੇ। ਅੰਦਰ ਪਿਛਲਾ ਜਿਹੜਾ ਸਾਈਡ ਗੇਟ ਹੈ, ਉੱਥੋਂ ਰਸਤਾ ਜਿਹੜਾ ਹੈਗਾ ਉਹ ਬਣਾਇਆ ਗਿਆ ਸੀਗਾ। ਤਾਂ ਪਰਿਵਾਰ ਨੂੰ ਇੱਕ ਹੌਸਲਾ ਅਫਜ਼ਾਈ ਕਰਨ ਤੇ ਦੁੱਖ ਦੀ ਇਸ ਘੜੀ ਵਿੱਚ ਨਾਲ ਸ਼ਾਮਿਲ ਹੋਣ ਪਹੁੰਚੇ ਨੇ ਸੀਐਮ ਭਗਵੰਤ ਮਾਨ। ਔਰ ਇਸ ਤੋਂ ਇਲਾਵਾ ਗਾਇਕ ਜਿਹੜੇ ਨੇ ਉਹ ਕਾਫੀ ਅੰਦਰ ਪੰਜਾਬੀ ਇੰਡਸਟਰੀ ਦੇ ਜਾਣੇ ਪਰਮੰਨੇ ਗਾਇਕ ਅੰਦਰ ਮੌਜੂਦ ਨੇ, ਕਈ ਬੱਬੂ ਮਾਨ ਹੋਣੀ। ਔਰ ਤੁਸੀਂ ਤਸਵੀਰ ਦੇਖੋ ਇੱਕ ਕਿ ਜਿਹੜਾ ਲੋਕ ਨੇ ਉਹ ਸਵੇਰ ਤੋਂ ਹੀ ਕਾਫੀ ਹੜ੍ਹ ਇਸ ਵੇਲੇ ਇਸ ਪਿੰਡ ਵਿੱਚ ਜਮ੍ਹਾਂ ਹੈ, ਕਿਉਂਕਿ ਹਰ ਕੋਈ ਆਪਣੇ ਚਹੇਤੇ ਕਲਾਕਾਰ ਨੂੰ ਅੰਤਿਮ ਵਿਦਾਈ ਦੇਣ ਜਿਹੜਾ ਹੈਗਾ ਉਹ ਪਹੁੰਚਿਆ ਹੈ। ਤਾਂ ਇਹ ਜਿਹੜੀ ਤਸਵੀਰ ਹੈ ਫਿਲਹਾਲ ਦੀ ਕਿ ਸੀਐਮ ਭਗਵੰਤ ਮਾਨ ਦਾ ਕਾਫਿਲਾ ਜਿਹੜਾ ਹੈਗਾ ਉਹ ਪਹੁੰਚ ਚੁੱਕਿਆ ਹੈ, ਅੰਦਰ ਜਾ ਚੁੱਕੇ ਨੇ ਸੀਐਮ ਭਗਵੰਤ ਮਾਨ। ਤਾਂ ਆਪਣੀ ਸ਼ਰਧਾਂਜਲੀ ਜਿਹੜੀ ਹੈ ਸੀਐਮ ਭਗਵੰਤ ਮਾਨ ਉਹ ਦੇ ਰਹੇ ਨੇ ਅੰਦਰ ਜੀ। Over to you.
ਬਿਲਕੁਲ ਉਮੇਸ਼, ਅੱਜ ਦਾ ਦਿਨ ਬਹੁਤ ਵੱਡਾ ਅਸੀਂ ਕਹਿ ਸਕਦੇ ਹਾਂ ਇਸ ਪਰਿਵਾਰ ਦੇ ਲਈ ਔਰ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ, ਜਿਸ ਤਰੀਕੇ ਦੇ ਨਾਲ ਉਹ ਜ਼ਿਕਰ ਕਰ ਰਹੇ ਨੇ ਕਿ ਅੱਜ ਦਾ ਦਿਨ ਕਾਲਾ ਹੈ, ਕਾਲਾ ਦਿਨ ਦੇ ਵਜੋਂ ਮਨਾ ਰਹੇ ਨੇ। ਬੀਤੇ ਦਿਨ ਵੀ ਉਹਨਾਂ ਨੂੰ ਲੱਗਿਆ ਕਿ ਇਹ ਬਲੈਕ ਡੇ ਹੈ, ਕਿਉਂਕਿ ਜਿੰਨਾ ਵੱਡਾ ਇੱਕ ਕਲਾਕਾਰ ਸੀ ਓਨਾ ਨਿਮਰਤਾ ਵਾਲਾ ਇਨਸਾਨ ਵੀ ਸੀ, ਸ਼ਖਸ ਵੀ ਸੀ rajvir jawanda। ਔਰ ਖਾਸ ਤੌਰ ਤੇ ਜ਼ਿਕਰਯੋਗ ਇਹ ਵੀ ਹੈ, ਜਦੋਂ 11 ਦਿਨ ਤੋਂ ਇੰਤਜ਼ਾਰ ਹੋ ਰਿਹਾ ਹੋਵੇ ਕਿ rajvir jawanda ਠੀਕ ਹੋ ਜਾਏਗਾ, ਬਿਹਤਰ ਹੋ ਜਾਏਗਾ, ਬੇਸ਼ੱਕ ਲੰਮਾ ਸਮਾਂ ਬੈੱਡ ਤੇ ਰਹਿਣਾ ਪੈ ਸਕਦਾ ਹੈ ਪਰ ਉਸ ਦੇ ਵਿੱਚ ਸੁਧਾਰ ਹੋਏਗਾ, ਇਹ ਉਮੀਦ ਸਭਨਾਂ ਨੂੰ ਸੀ ਔਰ ਹਰ ਕੋਈ ਅਰਦਾਸ ਕਰ ਰਿਹਾ ਸੀ। ਅਰਦਾਸਾਂ ਦਾ ਦੌਰ ਇੰਨਾ ਜ਼ਿਆਦਾ ਹੋਇਆ ਪਰ ਉਸ ਦੇ ਬਾਵਜੂਦ ਵੀ ਜਾਨ ਨਹੀਂ ਬਚ ਸਕੀ। ਕੱਲ 10:55 ਤੇ ਅਖੀਰਲੇ ਸਾਹ ਲਏ rajvir jawanda ਨੇ ਔਰ ਉਹਨਾਂ ਦੀ ਮੌਤ ਹੋ ਗਈ, ਦੇਹਾਂਤ ਹੋ ਗਿਆ। ਤੇ ਇਸ ਤੋਂ ਬਾਅਦ ਬੀਤੇ ਰਾਤ ਤੱਕ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ ਹੈ ਪਿੰਡ ਪੋਨਾ, ਕਿਉਂਕਿ ਇੱਥੋਂ ਦੇ ਹੀ ਜੰਮਪਲ ਕਿਸ ਤਰੀਕੇ ਲੋਕਾਂ ਦੇ ਵਿੱਚ ਵਿਚਰਦੇ ਸਨ। ਪਿੰਡ ਦੀਆਂ ਮਹਿਲਾਵਾਂ ਹੋਣ, ਪਿੰਡ ਦਾ ਕੋਈ ਵੀ ਸ਼ਖਸ ਹੋਵੇ, ਉਹਨਾਂ ਦਾ ਸਾਥੀ ਬਚਪਨ ਦਾ ਹੋਵੇ ਜਾਂ ਫਿਰ ਇਸ ਵੇਲੇ ਜਵਾਨੀ ਪਹਿਰੇ ਦਾ ਹੋਵੇ, ਕਿਉਂਕਿ ਲੰਮਾ ਸਮਾਂ ਜਿਹੜਾ ਹੈ ਜਦੋਂ ਗਾਇਕੀ ਦੇ ਵਿੱਚ ਬਿਤਾਇਆ ਹੋਵੇ ਔਰ ਇੰਨਾ ਨਾਮਨਾ ਖੱਟਿਆ ਹੋਵੇ ਤਾਂ ਫਿਰ ਹਰ ਇੱਕ ਦੀ ਅੱਖ ਨਮ ਹੈ। ਅੱਜ ਅਸੀਂ ਵੇਖ ਰਹੇ ਹਾਂ ਜਿਸ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਭਾਵੇਂ ਔਰਤਾਂ, ਕਿਉਂਕਿ ਅਮੂਮਨ ਤੌਰ ਤੇ ਆਪਣਾ ਦੁੱਖ ਜਿਹੜਾ ਹੈ ਹੰਝੂਆਂ ਦੇ ਰਾਹੀਂ ਦਿਖਾ ਦਿੰਦੀਆਂ ਨੇ, ਉਹਨਾਂ ਦੇ ਵੱਲੋਂ ਵਿਰਲਾਪ ਕਰਕੇ ਦੱਸ ਦਿੱਤਾ ਜਾਂਦਾ ਕਿ ਉਹ ਕਿੰਨੇ ਦੁਖੀ ਨੇ। ਪਰ ਜੇਕਰ ਗੱਲ ਕੀਤੀ ਜਾਵੇ ਮਰਦ ਦੀ, ਯਾਨੀ ਕਿ ਜਿਹੜਾ ਸ਼ਖਸ ਹੁੰਦਾ ਹੈ, ਤਾਂ ਉਹਨਾਂ ਦੇ ਵੱਲੋਂ ਅਮੂਮਨ ਤੌਰ ਤੇ ਅਜਿਹਾ ਨਹੀਂ ਹੁੰਦਾ। ਆਪਣਾ ਜਿਹੜਾ ਦੁੱਖ ਹੈ ਉਹ ਅੰਦਰ ਹੀ ਦਬਾ ਲੈਂਦੇ ਨੇ, ਸ਼ਬਦਾਂ ਦੇ ਰਾਹੀਂ ਬੇਸ਼ੱਕ ਬਿਆਨ ਕਰਦੇ ਨੇ ਔਰ ਪਰ ਓਨਾ ਜ਼ਿਆਦਾ ਨਹੀਂ। ਪਰ ਅਸੀਂ ਅੱਜ ਵੇਖ ਰਹੇ ਹਾਂ ਜਿਹੜਾ ਵੀ ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਸਾਥੀ ਨੇ, ਉਹ ਆਪਣਾ ਦੁੱਖ ਜਿਹੜਾ ਹੈ ਜ਼ਰੂਰ ਅੱਥਰੂ ਡੇਗ ਕੇ ਦਿਖਾ ਰਹੇ ਆ। ਕਹਿ ਲਈਏ ਕਿ ਉਹਨਾਂ ਦੇ ਅੱਥਰੂ ਅੱਜ ਰੁਕ ਨਹੀਂ ਰਹੇ, ਇੰਨਾ ਦੁੱਖ ਉਹਨਾਂ ਨੂੰ ਨਜ਼ਰ ਆ ਰਿਹਾ। ਸੀਐਮ ਭਗਵੰਤ ਮਾਨ ਪਹੁੰਚੇ ਨੇ, ਇਹ ਤਸਵੀਰਾਂ ਅਸੀਂ ਸਿੱਧੀਆਂ ਦਿਖਾ ਰਹੇ ਹਾਂ। ਸੀਐਮ ਭਗਵੰਤ ਮਾਨ ਉਸ ਵੇਲੇ ਵੀ ਪਹੁੰਚੇ ਸਨ ਜਦੋਂ ਹਸਪੀਟਲ ਦੇ ਵਿੱਚ rajvir jawanda ਦਾ ਇਲਾਜ ਚੱਲ ਰਿਹਾ ਸੀ। ਉਸ ਸਮੇਂ ਵੀ ਉਹਨਾਂ ਨੇ ਜਾ ਕੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਸੀ ਔਰ ਆ ਕੇ ਉਹਨਾਂ ਨੇ ਬਾਹਰ ਇਹ ਕਿਹਾ ਸੀ ਕਿ ਰੱਬ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਸੇਵਾ ਕੀਤੀ ਹੈ। ਹੁਣ ਤੱਕ 35 ਸਾਲ ਦੀ ਉਮਰ, ਇਸ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਉਹ ਪੰਜਾਬੀ ਮਾਂ ਬੋਲੀ ਦਾ ਹੀ ਜਿਹੜਾ ਹੈ ਉਹ ਗੁਣਗਾਨ ਕਰਨ, ਪੰਜਾਬੀ ਮਾਂ ਬੋਲੀ ਦੇ ਵਿੱਚ ਹੀ ਗੀਤ ਗਾਏ ਜਾਣ, ਫਿਲਮਾਏ ਜਾਣ ਔਰ ਲੱਚਰਤਾ ਤੋਂ ਦੂਰ ਰਿਹਾ ਜਾਵੇ। ਜਿੰਨੇ ਵੀ ਗਾਣੇ ਨੇ ਅਸੀਂ ਵੇਖ ਲਈਏ, ਸਭ ਦੇ ਵਿੱਚ rajvir jawanda ਦੀ ਕੋਸ਼ਿਸ਼ ਰਹੀ ਹੈ ਕਿ ਆਪਣੀ ਪੰਜਾਬ ਨੂੰ, ਵਿਰਸੇ ਨੂੰ, ਅਮੂਮਨ ਤੌਰ ਤੇ ਭੰਗੜਾ ਪਾਉਂਦੇ ਹੋਏ ਉਸ ਦੇ ਵਿੱਚ ਪੰਜਾਬਣਾ ਦੇ ਤੌਰ ਤੇ ਜਿਹੜਾ ਡਰੈਸਿੰਗ ਸੈਂਸ ਹੈ, ਉਹਨਾਂ ਦੇ ਨਾਲ ਜਿਹੜੀਆਂ ਮਾਡਲਸ ਹੁੰਦੀਆਂ ਨੇ ਉਹਨਾਂ ਦਾ ਅਸੀਂ ਵੇਖਿਆ ਹੈ। ਔਰ ਵੱਖੋ ਵੱਖ ਸਾਜ਼ ਜਿਹੜੇ ਨੇ ਉਹ ਅੱਜ ਕੱਲ੍ਹ ਜਿਹੜੇ ਅਲੋਪ ਹੁੰਦੇ ਜਾ ਰਹੇ ਨੇ, ਚਿਮਟੇ, ਅਲਗੋਜੇ ਹੋਣ, ਉਹਨਾਂ ਸਭ ਦੀ ਵਰਤੋਂ ਕੀਤੀ ਜਾਂਦੀ ਸੀ ਔਰ ਇਹ ਸਾਰਾ ਹਿੱਸਾ ਹੈ ਸਾਡੀ ਪੰਜਾਬੀਅਤ ਦਾ। ਔਰ ਇੱਕ ਕਿਉਂਕਿ ਜਦੋਂ ਕੋਈ ਵੀ ਗੀਤ ਫਿਲਮਾਇਆ ਜਾਂਦਾ ਹੈ ਉਸ ਦਾ ਦੂਰ ਤੱਕ ਅਸਰ ਹੁੰਦਾ ਹੈ, ਬੱਚੇ ਵੀ, ਜਵਾਨ ਹੋਣ, ਬਜ਼ੁਰਗ ਹੋਣ, ਖਾਸ ਤੌਰ ਤੇ ਸਾਡੀ ਨੌਜਵਾਨ ਪੀੜ੍ਹੀ ਹੋਵੇ, ਉਸ ਨੂੰ ਸੁਣਦੀ ਹੈ, ਉਸ ਨੂੰ ਫੋਲੋ ਕਰਦੀ ਹੈ। ਔਰ ਜਿਵੇਂ ਹੀ ਜੇ ਕੋਈ ਫੈਨ ਹੁੰਦਾ ਕਿਸੇ ਵੀ ਗਾਇਕ ਦਾ, ਤਾਂ ਫਿਰ ਉਹਦੀ ਡਰੈਸਿੰਗ ਸੈਂਸ ਹੋਵੇ, ਉਸਦੇ ਤੁਰਨ ਫਿਰਨ ਦਾ ਤਰੀਕਾ ਹੋਵੇ, ਤਾਂ ਉਹ ਸਾਰੀ ਚੀਜ਼ ਨੂੰ ਫੋਲੋ ਕੀਤਾ ਜਾਂਦਾ ਹੈ। ਜੇਕਰ ਅਸੀਂ ਡਰੈਸਿੰਗ ਸੈਂਸ ਦਾ ਜ਼ਿਕਰ ਕਰੀਏ, ਕਿਉਂਕਿ ਸੋਹਣਾ ਗੱਭਰੂ ਜਵਾਨ ਤਾਂ rajvir jawanda ਹੈ ਹੀ ਸੀ, ਇਹ ਸਭ ਵੇਖਦੇ ਨੇ, ਕਿਉਂਕਿ ਜਿਸ ਤਰੀਕੇ ਇੰਸਟਾਗ੍ਰਾਮ ਤੇ ਵੀ ਬੇਹੱਦ ਐਕਟਿਵ ਰਹੇ, ਤਾਂ ਫਿਰ ਉਹ ਹਮੇਸ਼ਾ ਅਜਿਹੇ ਕੱਪੜੇ ਪਾਉਂਦੇ ਸਨ ਜਿਸ ਦੇ ਵਿੱਚ ਇੱਕ ਪੰਜਾਬੀ ਗੱਭਰੂ ਕਿਸ ਤਰੀਕੇ ਦੇ ਨਾਲ ਰਹਿੰਦਾ ਹੈ, ਉਸ ਦਾ ਰਹਿਣ ਸਹਿਣ ਕੀ ਹੈ, ਉਸ ਦੀ ਅਣਖ ਕੀ ਹੈ, ਉਸ ਦਾ ਜ਼ਮੀਰ ਕੀ ਕਹਿੰਦਾ ਹੈ, ਇਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਹੁੰਦਾ ਹੈ। ਔਰ ਜੇਕਰ ਉਹਨਾਂ ਦੇ ਅਸੀਂ ਲਿਖੇ ਹੋਏ, ਮਾਫ ਕਰਿਓ, ਗਾਏ ਹੋਏ ਗੀਤਾਂ ਦਾ ਵੀ ਅਸੀਂ ਜ਼ਿਕਰ ਕਰੀਏ, ਤਾਂ ਉਸ ਦੇ ਵਿੱਚ ਵੀ ਇਹੀ ਕੋਸ਼ਿਸ਼ ਰਹੀ ਹੈ ਕਿ ਸਾਡਾ ਪੰਜਾਬ ਕੀ ਕਹਿੰਦਾ ਹੈ, ਸਾਡੀ ਪੰਜਾਬੀਅਤ, ਸਾਡਾ ਵਿਰਸਾ ਕੀ ਕਹਿੰਦਾ ਹੈ ਔਰ ਸਾਡੇ ਰਿਸ਼ਤੇ ਜਿਹੜੇ ਨੇ ਉਹ ਕਿੰਨੇ ਮਾਇਨੇ ਰੱਖਦੇ ਨੇ, ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਵਿੱਚ ਝਲਕਦੀਆਂ ਨੇ। ਅੱਜ ਦਾ ਦਿਨ ਬੇਹੱਦ ਮੰਦਭਾਗਾ ਅਸੀਂ ਕਹਿ ਸਕਦੇ ਹਾਂ, ਖਾਸ ਤੌਰ ਤੇ ਇਸ ਪਰਿਵਾਰ ਦੇ ਲਈ, ਖਾਸ ਤੌਰ ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ, ਪੰਜਾਬੀ ਇੰਡਸਟਰੀ ਦੇ ਲਈ। ਔਰ ਹਰ ਕੋਈ ਚਾਹੁੰਦਾ ਹੈ ਕਿ ਘੱਟੋ ਘੱਟ ਜਾ ਕੇ ਸ਼ਰਧਾਂਜਲੀ ਜਿਹੜੀ ਉਹ ਭੇਂਟ ਕੀਤੀ ਜਾਵੇ। ਤਾਂ ਸੀਐਮ ਭਗਵੰਤ ਮਾਨ ਜਦੋਂ ਪਹੁੰਚੇ ਨੇ, ਇਹ ਤਸਵੀਰ ਉਹਨਾਂ ਦੀ ਅਸੀਂ ਦਿਖਾ ਰਹੇ ਹਾਂ। ਹੇਠਲੇ ਪਾਸੇ ਅਸੀਂ ਤੁਹਾਨੂੰ ਚਾਰ ਤਸਵੀਰਾਂ ਦਿਖਾ ਰਹੇ ਹਾਂ। ਅਲਵਿਦਾ rajvir jawanda, ਦੂਸਰੇ ਪਾਸੇ ਪਿੰਡ ਪੋਨਾ ਦੇ ਵਿੱਚ 11 ਵਜੇ ਦਾ ਸਮਾਂ ਦੱਸੀਏ ਕਿ ਰੱਖਿਆ ਗਿਆ ਹੈ। ਹਾਲਾਂਕਿ ਸੁਭਾਵਿਕ ਤੌਰ ਤੇ ਜਿਹੜਾ ਸਮਾਂ ਹੈ ਉਹ ਬਦਲ ਸਕਦਾ ਹੈ, ਕਿਉਂਕਿ ਸਾਰੀਆਂ ਰਸਮਾਂ ਜਿਹੜੀਆਂ ਉਸ ਦੇ ਮੁਤਾਬਿਕ ਕੀਤੀਆਂ ਜਾਣਗੀਆਂ।
ਕੱਲ ਦਾ ਮਤਲਬ
ਅਸੀਂ ਤਾਂ ਜੀ ਪਹਿਲਾਂ ਤਾਂ ਵਾਹਿਗੁਰੂ ਮੂਹਰੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਆਤਮ ਸ਼ਕਤੀ ਵਾਸਤੇ ਵਾਹਿਗੁਰੂ ਸੱਚੇ ਪਾਤਸ਼ਾਹ, ਜੋ ਸਾਡੇ ਪਿੰਡ ਦਾ ਅਸੀਂ ਸਾਡਾ ਜਾਣ ਪਹਿਚਾਣ, ਸਾਡਾ ਪਿੰਡ ਦਾ ਨਾਂ ਹੀ ਉਹਨਾਂ ਦੇ ਨਾਂ ਨਾਲ ਜਾਣਨ ਲੱਗੇ। ਨਹੀਂ ਸਾਨੂੰ ਕੋਈ ਪਿੰਡ ਦਾ ਨਾਂ ਜਾਣਦੇ ਨਹੀਂ ਸੀਗੇ। ਜੇ ਪੋਨਾ ਕਹਿੰਦੇ ਸੀ ਤਾਂ ਪੋਨੇ ਕੋਠੇ ਜ਼ਿਆਦਾ ਕਹਿੰਦੇ ਸੀ, ਪਰ ਉਹਨਾਂ ਦਾ ਇੰਨਾ ਵਧੀਆ ਸੁਭਾਅ ਸੀਗਾ ਕਿ ਬਹੁਤ ਜ਼ਿਆਦਾ ਵਧੀਆ, ਆਪਣੇ ਭੈਣ ਭਰਾਵਾਂ ਨੂੰ ਹਰ ਇੱਕ ਨੂੰ ਨਿਮਰਤਾ ਨਾਲ ਮਿਲਦੇ ਸੀ। ਕਦੇ ਵੀ ਉਹਨਾਂ ਨੇ ਇਹ ਨਹੀਂ ਸੀ ਕਿ ਸੋਚਿਆ ਵੀ ਅਸੀਂ ਐਡੇ ਵੱਡੇ ਸਿੰਗਰ ਹਾਂ, ਵੀ ਹਾਂ ਵੀ ਇਹ ਸਾਡੇ ਵਿੱਚ ਮਾਣ ਆ। ਪੰਡੇ ਅਸੀਂ ਤਾਂ ਸਾਡਾ ਤਾਂ ਘਰ ਨਾਲ ਬਹੁਤ ਜ਼ਿਆਦਾ ਲਗਨ ਸੀਗਾ, ਅਸੀਂ ਤਾਂ ਬਹੁਤ ਜ਼ਿਆਦਾ ਉਹਨਾਂ ਦੇ ਕਲੋਜ਼ ਰਹਿੰਦੇ ਸੀ। ਸਾਨੂੰ ਤਾਂ ਆਪਣੇ ਭੈਣ ਭਰਾਵਾਂ ਵਾਂਗੂ ਹਰ ਵਾਰ ਅਸੀਂ ਜਿਸ ਹਿਸਾਬ ਨਾਲ ਅਸੀਂ ਘਰੇ ਵੀ ਆਉਣਾ ਆਉਣਾ, ਉਸ ਹਿਸਾਬ ਨਾਲ ਸਾਨੂੰ ਆਪਣੇ ਪਰਿਵਾਰ ਵਾਂਗੂ ਸਮਝਦੇ ਰਹੇ। ਉਹ ਕਦੇ ਵਾਸਤੇ ਵੀ ਉਹਨਾਂ ਨੇ ਕਦੇ ਸਾਨੂੰ ਵੱਖ ਨਹੀਂ ਸਮਝਿਆ, ਨਾ ਕਦੇ ਪਰਿਵਾਰ 'ਚ ਇਹ ਸਮਝਿਆ ਵੀ ਸਾਡੇ ਬੰਦੇ ਕੰਮਕਾਰ ਕਰਨ ਵਾਲੇ ਆਏ ਘਰੇ, ਜਾਂ ਸਾਨੂੰ ਕਿਸੇ ਕਿਸਮ ਦਾ ਵੀ ਉਹਨਾਂ ਲਈ ਕੋਈ ਵੀ ਨਹੀਂ ਸੀ। ਬਾਕੀ ਉਹਨਾਂ ਦੇ ਗੀਤ ਸੀ ਜੋ ਵੀ ਆ, ਸਾਡੇ ਭੈਣ ਭਰਾ ਸੀ, ਆਪਣੇ ਬੱਚੇ ਬੈਠੇ, ਸਾਡੀਆਂ ਕੁੜੀਆਂ ਬੈਠੀਆਂ, ਜਵਾਈ ਬੈਠੇ ਆ, ਭੈਣਾਂ ਬੈਠੀਆਂ, ਉਹਨਾਂ ਦੇ ਗੀਤ ਹੀ ਇੱਕ ਇਹੋ ਜਿਹੇ ਸੀਗੇ ਕਿ ਕੋਈ ਵੀ ਕਿਸੇ ਨੂੰ ਵੀ ਉੱਠ ਕੇ ਪਾਸੇ ਨਹੀਂ ਸੀ ਜਾਣਾ ਪੈਂਦਾ। ਇੰਨੇ ਪਿਆਰ ਸਤਿਕਾਰ ਨਾਲ ਰਹਿੰਦੇ ਸੀ, ਇੰਨੇ ਵਧੀਆ ਗੀਤ ਸੀਗੇ, ਬਹੁਤ ਵਧੀਆ ਸੀਗੇ ਜੀ। ਪਰਮਾਤਮਾ ਸੱਚੇ ਪਾਤਸ਼ਾਹ ਨੇ ਬਹੁਤ ਵਧੀਆ ਸਾਡੇ ਨਾਲ ਜਾਣ ਦਾ ਇਹ ਮਾੜੀ ਕੀਤੀ ਜਿਹੜੀ ਉਹਨਾਂ ਨੂੰ ਸਾਡੇ ਵਿੱਚੋਂ ਲੈ ਗਿਆ। ਅਸੀਂ ਸਾਡੇ ਪਿੰਡ ਨੂੰ ਤਾਂ ਇੰਨਾ ਘਾਟਾ ਲੱਗਿਆ ਜੀ, ਕਿਉਂਕਿ ਉਹਨਾਂ ਦੇ ਨਾਂ ਦੇ ਨਾਲ ਹੀ ਸਾਡਾ ਪਿੰਡ ਨੂੰ ਨਾਂ ਰੋਸ਼ਨ ਸੀਗਾ ਜੀ। ਐਡਾ ਵੱਡਾ ਨਾਂ ਰੋਸ਼ਨ ਕੀਤਾ ਸਾਡੇ ਪਿੰਡ ਦਾ। ਅੱਜ ਤੋਂ ਦਾ ਕੁਛ ਜ਼ਿਆਦਾ ਪ੍ਰਭਾਤ ਬੋਲ ਵੀ ਨਹੀਂ ਹੁੰਦਾ ਜੀ ਉਹਨਾਂ ਬਾਰੇ, ਅਸੀਂ ਕੀ ਕਹੀਏ। ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਅਸੀਂ ਅਰਦਾਸਾਂ ਕਰਦੇ ਹਾਂ, ਪਰਮਾਤਮਾ ਸੱਚੇ ਪਾਤਸ਼ਾਹ ਕੀ ਗਲਤੀ ਹੋ ਗਈ ਸੀ ਸਾਡੇ ਕੋਲੋਂ ਜੋ ਕਿ ਛੋਟੇ ਛੋਟੇ ਬੱਚੇ ਛੱਡ ਕੇ ਜੇ ਆਪਣੇ ਇਹਦੀ ਉਮਰ ਥੋੜ੍ਹੀ ਸੀ, ਅਜੇ 35 ਸਾਲ ਦੀ ਉਮਰ ਹੋਈ ਸੀ, ਅਜੇ ਭੋਰਾ ਭੋਰਾ ਬੱਚੇ ਸੀਗੇ ਜੀ। ਕੀ ਅਜੇ ਹੁਣ ਨਵਾਂ ਨਵਾਂ ਸ਼ੁਰੂ ਕੀਤਾ ਸੀ ਸੌਂਗ ਤੇ ਉਹ ਲੱਗੇ। ਪਹਿਲਾਂ 9 ਸਾਲ ਪੁਲਿਸ 'ਚ ਸੀਗੇ, ਪੁਲਿਸ ਦਾ ਕੰਮ ਕੀਤਾ, ਉਦੋਂ ਵੀ ਉਹਨਾਂ ਨੇ ਆਪਣੀ ਵਧੀਆ ਡਿਊਟੀ ਕੀਤੀ। ਫਿਰ ਦੁਬਾਰਾ ਜੋ ਸਿੰਗਰ ਬਣੇ, ਉਹਨਾਂ ਨੇ ਬਹੁਤ ਵਧੀਆ ਆਪਣਾ ਕਲਾਕਾਰੀ ਪਿੰਡ ਦੇ ਵਿੱਚ ਹਰ ਇੱਕ ਨਾਲ ਨਿਮਤੀ ਨਾਲ ਭੈਣ ਭਰਾਵਾਂ ਵਾਂਗੂ ਪਿਆਰ ਨਾਲ ਰਹਿੰਦੇ ਹੁੰਦੇ ਸੀ। ਕਿਸੇ ਨੂੰ ਮਾੜਾ ਬੋਲ ਨਹੀਂ ਬੋਲਿਆ ਸੀ ਕਦੇ, ਕਿਸੇ ਨੂੰ ਉੱਚਾ ਨਹੀਂ ਬੋਲਿਆ। ਰਾਹ ਜਾਂਦੇ ਵੀ ਜੇ ਕਿਸੇ ਨੂੰ ਰਸਤੇ ਵਿੱਚ ਮਿਲ ਜਾਂਦੇ, ਗੱਡੀ ਰੋਕ ਕੇ ਫੈਲ ਹੈਲੋ ਹਾਈ ਕਰਕੇ ਮਿਲ ਕੇ ਜਾਂਦੇ ਹੁੰਦੇ ਸੀਗੇ ਜੀ। ਬਾਕੀ ਉਹਨਾਂ ਦੇ ਮੰਮੀ ਡੈਡੀ ਜੀ ਦਾ ਵੀ ਸੁਭਾਅ ਬਹੁਤ ਵਧੀਆ ਸੀਗੇ ਜੀ। ਹਾਂਜੀ, ਉਹ ਪਹਿਲਾਂ ਉਹਦੀ ਮੰਮੀ ਜੀ ਪੰਚ ਰਹੇ ਆ, ਸਰਪੰਚ ਰਹੇ, ਸਰਪੰਚ ਸੀਗੇ ਜੀ। ਉਹਨਾਂ ਦੇ ਡੈਡੀ ਸੀ ਪੁਲਿਸ ਸੀਗੇ। ਉਹਨਾਂ ਲਈ ਕਿਸੇ ਵੀ ਪਰਿਵਾਰ ਲਈ ਸਾਨੂੰ ਕਿਸੇ ਕਿਸਮ ਦੀ ਸਾਡੇ ਪਿੰਡ ਨੂੰ ਕੋਈ ਵੀ ਇਹ ਨਹੀਂ ਸੀਗਾ ਜੀ ਵੀ ਉਹਨਾਂ ਨੇ ਕਿਸੇ ਹਿਸਾਬ ਨਾਲ ਕਿਸੇ ਵੀ ਪਿੰਡ ਵਾਲੇ ਨੂੰ ਕਿਸੇ ਉੱਚਾ ਨੀਵਾਂ ਬੋਲਿਆ ਹੋਵੇ, ਕਿਸੇ ਨਾਲ ਬੈਰ ਵਿਰੋਧ ਨਾ, ਸਗੋਂ ਤੋਂ ਹਰ ਇੱਕ ਦੀ ਮਦਦ ਕਰਨ ਵਾਲਾ ਪਰਿਵਾਰ ਸੀ। ਰਾਜਵੀਰ ਦਾ ਤਾਂ ਇੰਨਾ ਪੁੱਛ ਲਓ, ਜਿੰਨਾ ਚੰਗਾ ਕਹਿ ਦਈਏ ਉਦੋਂ ਵੀ ਵੱਧ ਚੰਗਾ ਸੀਗਾ ਜੀ। ਸਾਰੇ ਕੁੱਲ ਅਸੀਂ ਤਾਂ ਸਾਡਾ ਪਿੰਡ ਨੇ ਤਾਂ ਚਲੋ ਮੰਨ ਲਓ ਸਾਡੇ ਪਿੰਡ ਦਾ ਅਫਸੋਸ ਹੈਗਾ, ਕੁੱਲ ਆਪਣਾ ਪੰਜਾਬ ਤੋਂ ਲਾ ਕੇ ਬਾਹਰ ਇੰਡੀਆ ਤੱਕ ਵੀ ਜਿੱਥੇ ਜਿੱਥੇ ਬੈਠੇ ਜਾਂਦਾ ਹਰ ਇੱਕ ਕੋਈ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ, ਪਰਮਾਤਮਾ ਤੂੰ ਇਹ ਕੀ ਕੀਤਾ ਵਾ ਜੇ ਸੋਹਣ ਚੰਗੇ ਬੰਦੇ ਦੀ ਇੱਥੇ ਲੋੜ ਆ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਜੀ।
ਹਾਂਜੀ, ਬਹੁਤ ਵੱਡਾ ਨੁਕਸਾਨ ਆ। ਅੱਜ ਇਦਾਂ ਲੱਗਦਾ ਕਿ ਪੰਜਾਬੀ ਮਾਂ ਬੋਲੀ ਦਾ ਵਿਹੜਾ ਸੁੰਨਾ ਹੋ ਗਿਆ। ਕੁਝ ਕਹਿਣ ਨੂੰ ਸ਼ਬਦ ਨਹੀਂ ਹੈ। ਬਸ ਇਹੀ ਹੈ ਕਿ ਪ੍ਰਮਾਤਮਾ ਉਹਨਾਂ ਦਾ ਅਗਲਾ ਸਫ਼ਰ ਆਪਣੇ ਚਰਨਾਂ ਨਾਲ ਲਾਵੇ। ਬਹੁਤ ਵੱਡਾ ਘਾਟਾ ਪਿਆ।
ਤੁਹਾਡੀ ਲਾਸਟ ਮੁਲਾਕਾਤ ਤੁਹਾਨੂੰ ਯਾਦ ਹੋਣੀ?
ਮੈਂ ਉਹਨਾਂ ਨਾਲ 4-5 ਸਾਲ ਤੋਂ ਐਂਕਰਿੰਗ ਕਰ ਰਿਹਾ ਸੀਗਾ ਜੀ, ਤੇ ਸਾਡੀ 1 ਸਤੰਬਰ ਦਾ ਸਾਡਾ ਲਾਸਟ ਸ਼ੋਅ ਸੀਗਾ। ਬਸ ਉਸ ਲਾਸਟ ਸ਼ੋਅ ਤੋਂ ਬਾਅਦ ਕਦੇ ਗੱਲ ਨਹੀਂ ਹੋਈ ਤੇ ਹੁਣ ਸਾਡਾ ਸੀਜ਼ਨ ਸ਼ੁਰੂ ਹੋਣ ਲੱਗਿਆ ਸੀਗਾ। ਹੁਣ ਰੋਜ਼ ਦੀਆਂ ਮੁਲਾਕਾਤਾਂ ਸੀ। ਸਾਲ 'ਚ 100 ਤੋਂ 125 ਵਾਰੀ ਮਿਲਦੇ ਸੀਗੇ ਅਸੀਂ। ਬਹੁਤ ਹੀਰਾ ਬੰਦਾ ਸੀ ਬਾਈ।
ਕਿਉਂਕਿ ਕਾਫੀ ਸ਼ੋਅ ਪੈਂਡਿੰਗ ਵੀ ਨੇ ਤੇ ਸਾਥੀ ਕਲਾਕਾਰ ਅਸੀਂ ਜਦੋਂ ਅਸੀਂ ਸੁਣਿਆ ਕਿ ਉਹ ਹੁਣ ਮਿਲ ਕੇ ਪੂਰਾ ਕਰਨਾ।
ਦੇਖੋ ਜੀ, ਅੱਗੇ ਕੀ ਪਲਾਨਿੰਗਾਂ ਨੇ ਇਹ ਤਾਂ ਹੁਣ ਅਗਲਾ ਸਮਾਂ ਹੀ ਦੱਸੂਗਾ। ਅੱਜ ਦੀ ਡੇਟ ਦੇ ਵਿੱਚ ਬਸ ਇਹੀ ਗਮ ਆ ਕਿ ਜੋ ਮਨ ਉੱਤੇ ਜੋ ਕੋਈ ਮਰਦਾ ਫੁੱਲ ਬਣੇ ਜਾਂ ਤਾਰਾ ਨਾ, ਉਹ ਫੁੱਲ ਦੀ ਖੁਸ਼ਬੂ ਸਦਾ ਹੀ ਰਹੂਗੀ ਬਾਈ ਦੀ। ਬਾਈ ਤੋਂ ਬਿਨਾਂ ਅਧੂਰੇ ਆ। ਬਾਈ ਬਹੁਤ ਵੱਡਾ ਸੀ, ਅਸੀਂ ਬਹੁਤ ਮਿਸ ਕਰ ਰਹੇ ਹਾਂ।
ਕਿਉਂਕਿ ਤੁਸੀਂ ਬੜੇ ਨੇੜੇ ਤੋਂ ਦੇਖਿਆ ਰਾਜਵੀਰ ਨੂੰ, ਹੈ ਨਾ, ਨਾਲ ਵਿਚਰਨਾ।
ਜੀ ਜੀ।
ਔਰ ਅਸੀਂ ਵੀ ਜਦੋਂ ਦੇਖਿਆ ਜਾਂ ਮਿਲਦੇ ਸੀ, ਲੇਕਿਨ ਅੱਜ ਇਸ ਇਕੱਠ ਵਿੱਚ ਮਿਲਣਾ ਇਹ ਸੋਚਿਆ ਨਹੀਂ ਸੀ ਕਿਸੇ ਨੇ।
ਕਦੇ ਵੀ ਨਹੀਂ ਸੋਚਿਆ ਸੀਗਾ ਇਦਾਂ ਦਾ ਤਾਂ ਕਦੇ ਵੈਰੀ ਨਾਲ ਵੀ ਨਾ ਹੋਵੇ, ਕਿਉਂਕਿ ਐਡਾ ਵੱਡਾ ਕਲਾਕਾਰ, ਇਦਾਂ ਲੱਗਿਆ ਕਿ ਇੱਕ ਪੰਜਾਬੀ ਮਾਂ ਬੋਲੀ ਦਾ ਬੁਰਜ ਡਿੱਗ ਪਿਆ, ਕਿਉਂਕਿ ਇਦਾਂ ਦਾ ਪਹਿਰਾਵਾ, ਇਦਾਂ ਦੀ ਸ਼ਬਦਾਵਲੀ, ਇਦਾਂ ਦੇ ਕਲਾਕਾਰ ਨਹੀਂ ਪੈਦਾ ਹੁੰਦੇ।